ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਆ ਕਿ ਤੁਸੀਂ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ ਪ੍ਰੀਤ ਬਾਜਵਾ ਤੇ ਅੱਜ ਤੁਹਾਨੂੰ ਵਿਖਾਲਦੇ ਆਂ ਇੱਕ ਵਿਆਹ, ਤੇ ਵਿਆਹ ਵੀ ਜਿਹੜਾ ਵਾ ਉਹ ਸਾਡਾ ਮੇਨ ਹੀ ਆ। ਤੇ ਅੱਜ ਅਸੀਂ ਪਹੁੰਚ ਗਏ ਆਂ ਵਿਆਹ ਵਾਲੇ ਘਰ। ਆਹ ਵੇਖੋ ਕਿੱਦਾਂ ਰੌਣਕਾਂ ਲੱਗੀਆਂ ਤੇ ਪੂਰਾ ਉਹਨਾਂ ਨੇ ਅਰੇਂਜਮੈਂਟ ਕੀਤਾ ਵਾ। ਤੇ ਤੁਹਾਨੂੰ ਪਤਾ ਹੀ ਆ ਕਿ ਵਿਆਹ ਦੀ ਕਿੰਨਾ ਅਹਿਮ ਦਿਨ ਹੁੰਦਾ। ਤੇ ਆਹ ਵਾ ਜੀ ਵਿਆਹ ਵਾਲਾ ਮੁੰਡਾ, ਤੇ ਜਿਹਦਾ ਨਾਮ ਆ ਗੁਰਪ੍ਰੀਤ ਸਿੰਘ, ਠੀਕ ਆ ਜੀ। ਤੇ ਇਹ ਆ ਜੀ ਵਿਆਹ ਵਾਲਾ ਮੁੰਡਾ। ਤੇ ਹਵਾ ਜਿਹੜੀ ਆ ਮਾੜੀ ਮਾੜੀ ਚੱਲ ਰਹੀ ਆ। ਤੇ ਆਹ ਵਾ ਜੀ ਵਿਆਹ ਵਾਲੇ ਮੁੰਡੇ ਦਾ ਭਰਾ ਵੱਡਾ। ਤੇ ਹੁਣ ਛਕਦੇ ਆਂ ਚਾਹ। ਤੇ ਚਾਹ ਆਹ ਵੇਖੋ ਜੀ ਚਟਣੀਆਂ। ਤੇ ਤੁਹਾਨੂੰ ਪਤਾ ਕਿ ਪਹਿਲਾਂ ਆਹ ਪਕੌੜੇ ਆ ਗਏ ਗਾੜੀ ਜੀ, ਹਰ ਇੱਕ ਤਰ੍ਹਾਂ ਦੇ ਪਕੌੜੇ ਲਾਏ ਆ, ਜਿੰਨੇ ਵੀ ਰਕਮਾਂ ਦੇ ਹੁੰਦੇ ਆ, ਬ੍ਰੈਡ ਪਕੌੜਾ ਕੀ, ਫਰੈਂਚ ਫਰਾਈ ਕੀ, ਹੋਰ ਕਈ ਤੁਹਾਨੂੰ ਪਤਾ ਕਈ ਤਰ੍ਹਾਂ ਦੇ ਪਕੌੜੇ ਹੁੰਦੇ ਆ। ਤੇ ਨਾਲ ਮਠਿਆਈ ਆ। ਤੇ ਪੂਰਾ ਵਧੀਆ ਪ੍ਰੋਗਰਾਮ। ਤੁਹਾਨੂੰ ਪਤਾ ਵੀ ਪਹਿਲਾਂ ਜਾਂਦਿਆਂ ਤੇ ਚਾਹ ਲਾਈ ਹੁੰਦੀ ਆ ਕਿ ਚਾਹ ਪੀਓ ਤੇ ਫੇਰ ਬਾਕੀ ਹੋਰ ਕੰਮ ਕਰਿਓ। ਤੇ ਸਾਰੇ ਜਾਣੇ ਡਏ ਆ ਚਾਹ ਪੀਣ, ਠੀਕ ਆ ਜੀ। ਤੇ ਅਸੀਂ ਵੀ ਚਲੋ ਪੀਂਦੇ ਆਂ ਚਾਹ, ਤੇ ਚਾਹ ਪੀਂਦੇ ਆਂ। ਤੇ ਆਹ ਹੈਗੀ ਜੀ ਮੁੰਡੇ ਦੀ ਭੈਣ ਪਰਲੀ, ਤੇ ਉਰਲੀ ਹੈਗੀ ਜੇ ਭਰਜਾਈ, ਠੀਕ ਆ ਜੀ। ਤੇ ਜਿਹੜੇ ਮੁੰਡੇ ਦੇ ਯਾਰ ਦੋਸਤ ਵਾ, ਉਹ ਆ ਬੈਠੇ ਆ ਜੀ। ਤੁਹਾਨੂੰ ਪਤਾ ਵਾ ਜਿਨ੍ਹਾਂ ਨੂੰ ਜ਼ਿਆਦਾ ਚਾਅ ਹੁੰਦਾ ਕਿ ਡੀਜੇ ਲੱਗਣੇ, ਨਾਲੇ ਸ਼ਾਮ ਨੂੰ ਭੰਗੜਾ ਪਾਉਣਾ ਤੇ ਖੂਬ ਮਸਤੀ ਕਰਨੀ ਆ। ਤੇ ਆਹ ਹੈਗਾ ਜੀ ਪਾਪਾ ਜੀ, ਤੇ ਪਾਪਾ ਜੀ ਵੀ ਕਹਿੰਦੇ। ਤੇ ਇਹ ਹੈਗਾ ਜੇ ਸੁਖਪ੍ਰੀਤ ਸਿੰਘ ਬਸਰਾ, ਇਹਨਾਂ ਦਾ ਵੀ ਚੈਨਲ ਹੈਗਾ, ਉਹ ਤੁਹਾਨੂੰ ਮੈਂ ਬਾਅਦ ਵਿੱਚ ਮੈਂਸ਼ਨ ਕਰੂੰਗਾ। ਤੇ ਬਾਕੀ ਇਹ ਆ ਕਿ ਸਾਰਿਆਂ ਨੇ ਚਾਹ ਪਾਣੀ ਪੀਤਾ ਵਾ, ਠੀਕ ਆ ਜੀ। ਤੇ ਮਾੜੀ ਮਾੜੀ ਹਵਾ ਚੱਲਣ ਡਈ, ਵੇਖੋ ਸਾਰੇ ਅੱਜ ਖੁਸ਼ ਹੀ ਆ, ਇੰਨੀ ਗਰਮੀ ਵੀ ਨਹੀਂ ਗੀ ਹੈਗੀ। ਤੇ ਹੁਣ ਚੱਲਦੇ ਆਂ ਬਾਬਾ ਜੀ ਦੇ ਕਰੋ ਦਰਸ਼ਨ।
ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ ਪੰਚ ਸ਼ਬਦ ਘਰ ਸਭਾ ਕੈ, ਘਰ ਸਭਾ ਕੈ ਸ਼ਬਦ ਵਾਜੇ ਕਲਾ ਜਿਸ ਕਰ ਧਾਰੀਆਂ।
ਪੰਚ ਦੂਤ ਵਸ ਕੀਤੇ, ਕਾਲ ਕੰਟਕ ਮਾਰਿਆ। ਪੁਰ ਕਰਮ ਪਾਇਆ ਤੁਧ ਤਉ ਨਾਮ ਹਰਿ ਕੇ ਲਾਗੈ। ਕਹੈ ਨਾਨਕ ਤੈ ਸੁਖ ਹੋਵਾ, ਤਿਤ ਘਰ ਅਨਹਦ ਵਾਜੇ ਅਨੰਦ। ਸੁਨੋ ਵਡਭਾਗੀਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਾਇਆ ਉਤਰੇ ਸਗਲ। ਕੇਤੀ ਛੁਟੀ ਨਾਲ, ਜਿਨੀ ਨਾਮ ਧਿਆਇਆ, ਗਏ ਮਸ਼ਕਤ ਘਾਲ। ਨਾਨਕ ਤੇ ਮੁਖ ਉਜਲੇ, ਹੋਰ ਕੇਤੀ ਛੁਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ।
ਤੁਮ ਮਾਤ ਪਿਤਾ ਹਮ ਬਾਰਕ ਤੇਰੇ। ਜੀ ਕੋਈ ਨ ਜਾਣੇ ਤੋ ਸੂਤਰ ਧਾਰੀ, ਤੁਮ ਤੇ ਹੋਇ ਸੋ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਤੁਮ ਤੁਧ ਆਗੇ ਅਰਦਾਸ ਗੁਮਾਨੀ। ਜੀਉ ਪਿੰਡ ਸਭ ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਕਹੁ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ। ਪਾਤਸ਼ਾਹ, ਕਿਲੇ ਵਾਲੇ ਪਾਤਸ਼ਾਹ, ਆਪ ਦੇ ਚਰਨਾਂ 'ਚ ਬੇਨਤੀ ਹੈ ਸਰਦਾਰ ਸ਼ੇਰਾ ਸਿੰਘ ਵੱਲੋਂ ਕਿ ਆਪ ਅੰਗ ਸੰਗ ਹੋ ਕੇ ਨਿਭਾਓ ਸੱਚੇ ਪਾਤਸ਼ਾਹ। ਆਪ ਮਿਹਰ ਕਰਨੀ, ਕਿਰਪਾ ਕਰਨੀ, ਦਇਆ ਕਰਨੀ, ਆਪ ਅੰਗ ਸੰਗ ਹੋ ਕੇ ਨਿਭਾਉਣਾ ਤੇ ਮਿਹਰ ਦੀ ਕਿਰਪਾ ਕਰਕੇ ਦਇਆ ਕੇ ਸੱਚੇ ਪਾਤਸ਼ਾਹ ਜੀਓ। ਜੋ ਕਰਨਾ ਸੋ ਤੇਰੇ ਪਾਸ, ਕਿਸ ਆਗੇ ਕੀਜੈ ਅਰਦਾਸ, ਗੁਰੂ ਨਾਨਕ ਨਾਮ ਚੜ੍ਹਦੀ।
ਤੇ ਹੁਣ ਚੱਲੇ ਆ ਜੀ ਮਹਾਰਾਜ ਦਾ ਸਰੂਪ ਲੈ ਕੇ ਗੁਰੂ ਘਰ, ਤੇ ਜਿਸ ਦੀ ਸੇਵਾ ਨਿਭਾਉਣ ਡਿਆ ਜੀ ਵਿਆਹ ਵਾਲਾ ਮੁੰਡਾ। ਤੇ ਇੱਧਰੋਂ ਗੱਡੀ ਦੀ ਵੇਟ ਕਰਨ ਡਏ ਆ, ਤੇ ਗੱਡੀ ਵੀ ਹੁਣ ਪਹੁੰਚਣ ਈ ਵਾਲੀ ਆ। ਲਓ ਜੀ, ਗੱਡੀ ਆ ਗਈ ਜੇ, ਤੇ ਮਹਾਰਾਜ ਦਾ ਸਰੂਪ ਲੈ ਕੇ ਚੱਲੇ ਆ ਜੀ ਗੁਰਦੁਆਰਾ ਸਾਹਿਬ, ਕਿਉਂਕਿ ਸਭ ਤੋਂ ਮੇਨ ਗੱਲ ਹੁੰਦੀ ਗੁਰੂ ਨੂੰ ਘਰ। ਤੇ ਆਹ ਵਾ ਜੀ ਹਲਵਾਈ ਵੀਰ, ਜਿਹੜੇ ਕਿ ਬਹੁਤ ਹੀ ਦਿਲੋਂ ਕੰਮ ਕਰਨ ਡਏ ਆ, ਤੇ ਗਰਮੀ ਬਹੁਤ ਜ਼ਿਆਦਾ ਵਾ, ਤੇ ਇੰਨੀ ਗਰਮੀ ਦੇ ਵਿੱਚ ਕੰਮ ਕਰਨਾ ਕਿਹੜਾ ਸੌਖਾ, ਤੁਹਾਨੂੰ ਵੀ ਪਤਾ ਹੀ ਆ। ਤੇ ਇਹ ਵਿਚਾਰੇ ਡਏ ਆ ਕੰਮ ਕਰਨ। ਇੱਕ ਗੱਲ ਆ ਕਿ ਅਸੀਂ ਚਾਹ ਪਾਣੀ ਪੀਤਾ ਸੀ, ਬਹੁਤ ਵਧੀਆ ਇਹਨਾਂ ਨੇ ਚਾਹ ਪਾਣੀ ਤਿਆਰ ਕੀਤਾ, ਤੇ ਹੁਣ ਡਏ ਆ ਇਹ ਰੋਟੀ ਪਾਣੀ ਤਿਆਰ ਕਰਨ। ਤੇ ਵੇਖੋ ਡੈਕੋਰੇਟ ਕਿੰਨੀ ਵਧੀਆ ਕੀਤੀ ਆ, ਤੇ ਬਹੁਤ ਹੀ ਸੋਹਣਾ ਘਰ ਸਜਾਇਆ ਵਾ।
ਤੇ ਬਾਕੀ ਇਹ ਆ ਕਿ سارے جنے اجے ڈئے آ جی چاہ پانی پین۔ ਅਜੇ ਅੱਧੇ ਪ੍ਰਾਹੁਣੇ ਇਹਨਾਂ ਦੇ ਆਏ ਆ ਤੇ ਅੱਧੇ ਅਜੇ ਆਉਣ ਵਾਲੇ ਆ ਜੀ। ਤੇ ਜਿੰਨੇ ਵੀ ਰਿਸ਼ਤੇਦਾਰ ਆ, ਸਾਰੇ ਆਪੋ ਆਪਣੇ ਡਏ ਆ ਰਿਸ਼ਤੇਦਾਰਾਂ ਨਾਲ ਗੱਲਾਂ ਬਾਤਾਂ ਕਰਨ। ਤੇ ਇਹ ਹੈਗੀਆਂ ਜੀ ਸਾਡੀਆਂ ਭਾਬੀਆਂ, ٹھیک ਹੈ ਜੀ। ਦੋਵਾਂ ਭਾਬੀਆਂ ਨੇ ਚਾਹ ਪੀ ਲਈ ਆ ਤੇ ਤੀਜੀ ਭਾਬੀ ਜਿਹੜੀ ਆ, ਉਹ ਅਜੇ ਚਾਹ ਪੀਣ ਡਈ ਆ। ਤੇ ਪਕੌੜੇ ਵੇਖੋ ਜੀ, ਨਾਲੇ ਪਕੌੜੇ ਖਾਣ ਡਈ ਆ। ਇਹਨੂੰ ਨਹੀਂ ਪਤਾ ਵੀ ਵੀਡੀਓ ਬਣਨ ਡਈ ਆ ਤੇ ਮੈਂ ਚੋਰੀ ਚੋਰੀ ਵੀਡੀਓ ਬਣਾ ਲਈ। ਤੇ ਆਹ ਜਿਨ੍ਹਾਂ ਨੇ ਗੋਡੀਂ ਹੱਥ ਲਾਇਆ ਵਾ, ਇਹ ਹੈਗੇ ਆ ਜੀ ਮੁੰਡੇ ਦੇ ਪਾਪਾ ਜੀ। ਤੇ ਇਹ ਇਹਨਾਂ ਦੇ ਮਾਮਾ ਜੀ ਆਏ ਆ ਤੇ ਉਹਨਾਂ ਦੇ ਗੋਡੀਂ ਹੱਥ ਲਾਏ ਆ ਜੀ ਇਹਨਾਂ। ਤੇ ਇਹ ਹੈਗੇ ਜੇ ਮੁੰਡੇ ਦੇ ਪਾਪਾ ਜੀ, ਆਹ ਜਿਹੜੇ ਖੜ੍ਹੇ ਆ ਹੁਣ। ਤੇ ਤੁਹਾਨੂੰ ਪਤਾ ਰਿਸ਼ਤੇਦਾਰਾਂ ਸਾਰਿਆਂ ਨੂੰ ਚਾਅ ਵਾ ਤੇ ਸਾਰੇ ਹੀ ਰਿਸ਼ਤੇਦਾਰ ਆਏ ਆ। ਮੈਂ ਨਹੀਂ ਮੰਨਦਾ ਕਿ ਕੋਈ ਰਿਸ਼ਤੇਦਾਰ ਨਾ ਆਇਆ ਹੋਵੇ, ਇਸ ਕਰਕੇ ਸਾਰੇ ਹੀ ਰਿਸ਼ਤੇਦਾਰ ਆਏ ਆ। ਤੇ ਵੱਧ ਤੋਂ ਵੱਧ ਜਿਹੜੇ ਆ ਪ੍ਰਾਹੁਣੇ ਇੱਕ ਦੂਜੇ ਨਾਲ ਗੱਲਾਂ ਡਏ ਆ ਕਰਨ, ਕਿਉਂਕਿ ਖੁਸ਼ੀ ਦੇ ਮੌਕੇ ਤੇ ਆਪਣੀ ਖੁਸ਼ੀ ਜ਼ਾਹਰ ਕਰਨੀ ਹੁੰਦੀ ਆ। ਤੇ ਉੱਦਾਂ ਤਾਂ ਤੁਹਾਨੂੰ ਪਤਾ ਘਰਾਂ ਤੋਂ ਟਾਈਮ ਹੀ ਨਹੀਂ ਲੱਗਦਾ ਇੱਕ ਦੂਜੇ ਨੂੰ ਮਿਲਣ ਵਾਸਤੇ। ਤੇ ਇਸ ਕਰਕੇ ਸਾਰੇ ਹੀ ਰਿਸ਼ਤੇਦਾਰ ਇੱਕ ਦੂਜੇ ਨਾਲ ਗੱਲਾਂ ਕਰਨ ਡਏ ਆ ਤੇ ਵਧੀਆ ਵਧੀਆ ਟਾਈਮ ਲੰਘਣ ਡਿਆ। ਤੇ ਸਾਰੇ ਇੱਧਰ ਬੈਠੇ ਆ ਜੀ। ਤੇ ਤੁਹਾਨੂੰ ਪਤਾ ਹੁਣ ਕਣਕ ਦਾ ਪੂਰਾ ਜ਼ੋਰ ਚੱਲਣ ਡਿਆ ਸੀ ਤੇ ਉਹ ਹੁਣ ਥੋੜ੍ਹਾ ਕਣਕ ਦਾ ਸਾਂਭ ਲਿਆ ਵਾ ਕੰਮ ਤੇ ਹੁਣ ਵਿਹਲੇ ਹੋਏ ਆ। ਤੇ ਹੁਣ ਤੁਹਾਨੂੰ ਮੈਂ ਵਿਖਾਉਣਾ ਜੀ ਅਗਾੜੀ ਅਗਲਾ ਕੰਮ। ਹੁਣ ਤੁਹਾਨੂੰ ਮੈਂ ਲੈ ਕੇ ਜਾਨਾ ਜਿਹੜੇ ਜਿਹੜੇ ਰਿਸ਼ਤੇਦਾਰ ਆਏ। ਉਹ ਸਾਹਮਣੇ ਨਾਨਕਾ ਮੇਲ ਤੇ ਇੱਧਰ ਬੈਠਾ ਦਾਦਕਾ ਮੇਲ। ਹਾਂਜੀ, ਉਹ ਦੋਵੇਂ ਅਗਾੜੀ ਭਾਬੀਆਂ ਜਿਹੜੀਆਂ, ਉਹ ਵੇਖੋ ਪਕੌੜੇ ਖਾਣ ਡੀਆਂ। ਤੇ ਕੁਝ ਨਾਨਕੇ ਮੇਲ ਤੇ ਕੁਝ ਦਾਦਕੇ ਮੇਲ, ਸਾਰੇ ਹੀ ਇਕੱਠੇ ਹੋਏ ਆ। ਹਾਂਜੀ, ਤੇ ਆਹ ਹੈਗਾ ਜੀ ਇਹਦਾ ਭਰਾ ਵਿਆਹ ਵਾਲੇ ਮੁੰਡੇ ਦਾ। ਅੱਗੇ ਸਰਦਾਰ ਭਰਾ ਵਿਖਾਇਆ ਤੇ ਇਹ ਹੁਣ ਤੁਹਾਨੂੰ ਕਟਿੰਗ ਵਾਲਾ ਵਿਖਾਲਣ ਡਿਆ ਜੀ। ਇਹ ਬਹਿ ਗਿਆ ਜੀ ਮੇਰੇ ਲਾਗੇ ਤੇ ਕਹਿੰਦਾ ਜੀ ਮੈਂ ਇਹਦਾ ਫੁੱਫੜ ਲੱਗਦਾ, ਤੇ ਇਹ ਕਹਿੰਦਾ ਵੀ ਫੁੱਫੜ ਜੀ, ਮੈਂ ਵੀ ਤੁਹਾਡੇ ਨਾਲ ਵਲੌਗ ਦੇ ਵਿੱਚ ਆਉਣਾ। ਤੇ ਮੈਂ ਕਿਹਾ ਵੀ ਬਹਿ ਜਾ, ਤੇ ਇਹਨੂੰ ਵੀ ਵਲੌਗ ਦੇ ਵਿੱਚ ਲੈ ਲੈਂਦੇ ਹਾਂ। ਤੇ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਬਸ, ਨਵੇਂ ਨਵੇਂ ਵਲੌਗ ਲੈ ਕੇ ਆਇਆ ਕਰਾਂਗੇ। ਤੇ ਇਹ ਆ ਜੀ ਮੇਰੇ ਸਾਂਢੂ ਸਾਹਿਬ, ਮੇਰੇ ਤੋਂ ਵੱਡੇ ਆ ਕਾਫੀ। ਤੇ ਪਿੱਛੇ ਜਿਹੇ ਇਹਨਾਂ ਦੇ ਬੇਟੀ ਦਾ ਮੈਰਿਜ ਹੋਈ ਸੀ ਤੇ ਉਹ ਤੁਹਾਨੂੰ ਮੈਂ ਵਿਖਾਇਆ ਸੀਗਾ ਵਲੌਗ, ਤੇ ਤੁਸੀਂ ਸਾਰਿਆਂ ਨੇ ਵੇਖਿਆ ਵੀ ਸੀ ਤੇ ਲਾਈਕ ਕਮੈਂਟ ਵੀ ਕੀਤੇ ਸੀ।
ਤੇ ایہہ جیہڑا ایدھرلی سائیڈ تے آ، ایہدا میں پھپھڑ لگدا جی۔ ایہدا ناں سکھ وا تے ایہہ آ ویاہ والے منڈے دا بھرا۔ تے اوہ پرلے سائیڈ تے جیہڑے کالی پگ والے بیٹھے آ، ایہہ وی ساڈے سجن متر آ جی، دلوں رسپیکٹ آ ایہناں دی۔ تے سکھ جی، ہور سناؤ تسیں، ٹھیک ٹھاک جے؟ ہاں جی۔ تے ہن آہ ویکھو جی، روٹی آ گئی آ تے روٹی دے وچ کڑاہ سی، ਰੁਮਾਲੀ ਫੁਲਕੇ ਸੀ تے آہ ہیگی جی ایہدے دال مکھنی، آہ مکس سبزی تے آہ ہیگی جی منچورین دی سبزی، آہ ہیگا جی مٹر پنیر، آہ ہیگا جی دہیں تے اگاڑی چول تے اگاڑی آہ جو وی سلاد آ تے سارا ای سسٹم ودھیا کیتا سی سارے جنے۔ تے آہ وا بی بی سربجیت کور، تسیں ولاگاں دے وچ وی ویکھدے تے ویڈیو چ ویکھدے تے ودھ توں ودھ پیار دیندے جے۔ ہاں جی، تے ودھ توں ودھ تے ایہناں نوں وی اج ویکھدے آں وی کی کی کھاندے آ، کی کی نہیں کھاندے آ، تے باقی ویکھدے آں۔ ایہہ بی بی سربجیت کور نے وی کیہڑی کیہڑی اجے سبزیاں ای پائیاں وا۔ ہاں، مکھیاں اڈا لا، بہت کتے مکھیاں آ گئیاں، ہیں۔ ہس پئی آ۔ بائے۔ تے اوہ پرلی سائیڈ ہیگی جی میری گھر دی دی وڈی بھین تے ساڈی وی وڈی بھین ای آ، رشتہ دسنا ضروری ہوندا۔ تے ایہہ جی فول فول کے ਰੁਮਾਲੀ ਫੁਲਕੇ لے گئی آ۔ تے ایدھر بیٹھے آ جی نکے نکے جواک، جنہاں نے نکے نکے جواک، تے ایہہ آ ایکمجیت سنگھ تے اُرلے بنے بیٹھا جی سرتاج ویر سنگھ۔ تے ایہناں نے وی روٹی پانی لیا کھا ادھا پچدھا۔ تے ایہہ ویر دا پنڈ وی بسراواں ای آ۔ تے ایہہ وی لاگے ایہناں دے نال ای گھر وا ویاہ والے منڈے دے، تے اوداں وی رشتے دار وا جی ایہہ۔ تے آہ ویاہ والے منڈے دا ماما جی بیٹھے جی، اج ایہنے بوتل پھڑی آ جی کوک والی۔ تے آہ بیٹھے آ جی جواک، نکے نکے جواک بیٹھے آ روٹی پانی کھان ڈئے۔ تہانوں پتا جیہڑے جواک جاندے اوہناں نوں زیادہ ہوندا وا وی اسیں کھا پی لئیے کچھ، تے اوہدے کر کے فیر ہوندا ہے نا۔ تے ہن تہانوں وکھالدے آں جی سارا سسٹم۔ تے اوئے کاکے، ایں نوں ویکھ، ایدھر، ایدھر، ایدھر ویکھ۔ ہاں، ویڈیو چ آؤن ڈیا کاکے توں، ٹھیک آ۔ تے باقی ایہہ آ وی پھڑا دیو، پھڑا دیو، بوتل پھڑا دیو مامے نوں۔
ਤੇ ਆਹ ਵਾ ਜੀ ਏਕਮਜੀਤ ਸਿੰਘ, ਤੇ ਮੈਂ ਵੀ ਠੰਡਾ ਫੜ ਹੀ ਲਿਆ ਤੇ ਮੈਂ ਰੋਟੀ ਖਾਧੀ ਆ ਤੇ ਕੋਲਡ ਡਰਿੰਕ ਪਚ ਹੀ ਜਾਓ, ਕੋਲਡ ਡਰਿੰਕ ਪੀ ਲਈਏ ਤੇ ਰੋਟੀ ਪਚ ਜਾਂਦੀ ਆ। ਤੇ ਆਹ ਵਾ ਜੀ ਇੱਕ ਨਿੱਕਾ ਜਿਹਾ ਜਵਾਕ। ਚੱਲ ਕਾਕੇ ਰੋਟੀ ਖਾ, ਆਹ ਰੋਟੀ ਨੂੰ ਦੰਦੀ ਵੱਢ, ਆਹ ਜਿਹੜੀ ਹੱਥ 'ਚ ਰੋਟੀ ਫੜੀ, ਦੰਦੀ ਵੱਢ ਦੋ ਦੰਦੀ। ਉਹ ਵੇਖੋ ਜੀ ਦੰਦੀ ਵੱਢਣ ਲੱਗਾ ਜੇ, ਇਹ ਉਹ ਵੱਢਤੀ ਦੰਦੀ। ਤੇ ਇੱਕ ਮੁੰਡੇ ਨੇ ਇਹਨੇ ਕੈਂਠਾ ਪਾਇਆ ਤੇ ਕਹਿੰਦਾ ਮੈਂ ਆਵਾਂ, ਆ ਜਾ। ਤੇ ਇਹਦੀ ਵੀਡੀਓ ਬਣਾ ਦਈਏ। ਹਾਂ ਹਾਂ, ਹੱਸ ਹੱਸ ਹੱਸ। ਤੇ ਇਹ ਆ ਵੀ ਤੁਸੀਂ ਵੀਡੀਓ ਜਿਹੜੀ ਵੇਖੀ ਆ, ਵੀਡੀਓ ਨੂੰ ਲਾਈਕ ਤੇ ਕਮੈਂਟ ਜ਼ਰੂਰ ਕਰਿਆ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਅਸੀਂ ਨਵੇਂ ਨਵੇਂ ਵੀਡੀਓ ਦੇ ਵਲੌਗ ਲੈ ਕੇ ਆਇਆ ਕਰੀਏ। ਧੰਨਵਾਦ, ਧੰਨਵਾਦ, ਧੰਨਵਾਦ ਜੀ।